ਮਾਨ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਨਵੇਕਲੀ ਪਹਿਲ ਆਈਏਐਸ ਆਈਪੀਐਸ ਅਧਿਕਾਰੀ ਸਰਕਾਰੀ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਕਰਨਗੇ ਪ੍ਰੇਰਿਤ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਆਪ ਸਭ ਦੇ ਨਾਲ ਪੰਜਾਬ ਸਰਕਾਰ ਦਾ ਮਾਨ ਸਰਕਾਰ ਦਾ ਇੱਕ ਨਵਾਂਕਲਾ ਉਪਰਾਲਾ ਸਾਂਝਾ ਕਰਨਾ ਹੈ ਆਪ ਸਭ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਖਾਸ ਤਰਜੀਹ ਹੈ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਜੋ ਪੰਜਾਬ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਚਾਹੇ ਸਕੂਲ ਆਫ ਫੈਮਿਨੈਂਟ ਸੋਨ ਯਾ ਬਹੁਤ ਸਾਰਾ ਕੰਮ ਸਰਕਾਰੀ ਸਕੂਲ ਲਾਂਚ ਹੋਇਆ ਹੁਣ ਇਸੇ ਲੜੀ ਦੇ ਵਿੱਚ ਇੱਕ ਹੋਰ ਇਨੋਵੇਸ਼ਨ ਇੱਕ ਨਵਾਂ ਉਪਰਾਲਾ ਜੋੜਿਆ ਗਿਆ ਬੀਤੀ ਰੋਲਸ ਹੋਈ ਪੰਜਾਬ ਦੀ ਕੈਬਨਿਟ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਵੀਂ ਜਿਹੜੀ ਸਕੀਮ ਹੈ ਉਹ ਲਾਂਚ ਕੀਤੀ ਗਈ ਹੈ ਜਿਸ ਦਾ ਨੋਟੀਫਿਕੇਸ਼ਨ ਹੁਣੀ ਹੁਣੀ ਜਾਰੀ ਹੋ ਗਿਆ ਜਿਸ ਦੇ ਸੰਬੰਧ ਦੇ ਵਿੱਚ ਮੈਂ ਆਪ ਸਭ ਨੂੰ ਬਰੀਫ ਕਰ ਰਿਹਾ ਹਾਂ ਇਸ ਸਕੀਮ ਦਾ ਨਾਮ ਸਕੂਲ 멘ਟਰਸ਼ਿਪ ਪ੍ਰੋਗਰਾਮ ਫਾਰ ਸਿਵਲ ਆਫੀਸਰਸ ਆਫ ਪੰਜਾਬ ਰੱਖਿਆ ਗਿਆ ਹੈ ਭਾਵੇਂ ਕਿ ਇੱਕ 멘ਟਰਸ਼ਿਪ ਸਕੀਮ ਹੈ ਪੰਜਾਬ ਦੇ ਸਾਰੇ ਆਈਐਸ ਆਫੀਸਰਸ ਆਈਪੀਐਸ ਆਫੀਸਰਸ ਇੰਡੀਅਨ ਫੋਰੈਸਟ ਸਰਵਿਸਿਜ਼ ਆਫੀਸਰਸ ਤੇ ਅਦਰ ਸਿਵਲ ਸਰਵਿਸ ਆਫੀਸਰਸ ਕਿ ਉਹਨਾਂ ਨੂੰ ਅਸੀਂ ਇੱਕ ਸੱਦਾ ਦੇ ਰਹੇ ਹਾਂ ਕਿ ਆਓ ਜਿੱਥੇ ਤੁਸੀਂ ਸਰਕਾਰ ਦੇ ਵਿੱਚ ਜੋ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਉਹ ਚਾਹੇ ਜ਼ਿਲ੍ਹੇ ਦੀ ਹੋਵੇ ਜਾਂ ਡਿਪਾਰਟਮੈਂਟਾਂ ਦੀ ਹੋਣ ਉਸ ਰੋਲ ਤੋਂ ਇਲਾਵਾ ਤੁਹਾਡੀ ਇੱਕ ਵੱਡੀ ਭੂਮਿਕਾ ਹੈ ਤੁਸੀਂ ਇੱਕ ਸੰਘਰਸ਼ ਤੋਂ ਨਿਕਲ ਕੇ ਦੇਸ਼ ਦਾ ਸਭ ਤੋਂ ਟਫੈਸਟ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਕੇ ਆਏ ਹੋ ਹੁਣ ਵਾਰੀ ਹੈ ਸਮਾਜ ਨੂੰ ਵਾਪਸ ਕੁਝ ਦੇਣ ਦੀ ਤੇ ਤੁਸੀਂ ਆਓ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਸ਼ੁਰੂਆਤ ਵਿੱਚ ਕੁਝ ਸਿਲੇਕਟਿਡ ਸਕੂਲਸ ਅਸੀਂ ਆਫਰ ਕਰ ਰਹੇ ਹਾਂ ਕਿ ਆਓ ਹੁਣ ਆਪ ਜਿਵੇਂ ਤੁਸੀਂ ਆਪਣਾ ਸੁਪਨਾ ਸਾਕਾਰ ਕੀਤਾ ਉਵੇਂ ਸਾਡੇ ਸਰਕਾਰੀ ਸਕੂਲ ਚ ਪੜਦੇ ਬੱਚਿਆਂ ਦਾ ਸੁਪਨਾ ਸਾਕਾਰ ਕਰੋ ਕੀ ਬਣ ਕੇ ਮੈਂਟਰ ਬਣ ਕੇ ਤੇ ਇਸ ਦੇ ਵਿੱਚ ਤੁਸੀਂ ਕਲਪਨਾ ਕਰਕੇ ਦੇਖੋ ਤਰਜੀਹ ਅਸੀਂ ਬਾਰਡਰ ਏਰੀਆ ਦੇ ਸਕੂਲ ਤੇ ਰੂਰਲ ਏਰੀਆ ਦੇ ਸਕੂਲਸ ਦੀ ਲਈ ਹੈ ਮਾਨਸੇ ਦੇ ਵਿੱਚ ਅਗਰ ਕੋਈ ਬੱਚਾ ਅੱਜ 10ਵੀਂ ਜਮਾਤ ਚ ਪੜ ਰਿਹਾ ਬਹੁਤ ਸ਼ਾਨਦਾਰ ਹੈ ਸਰਕਾਰੀ ਸਕੂਲ ਚ ਪੜ੍ਹ ਰਿਹਾ ਬਹੁਤ ਸ਼ਾਨਦਾਰ ਹੈ ਪੜ੍ਹਾਈ ਚ ਉਹਦਾ ਸੁਪਨਾ ਹੈ ਕਿ ਉਹ ਆਈਪੀਐਸ ਅਫੀਸਰ ਬੰਨਾ ਚਾਹੁੰਦਾ ਪਰ ਉਸਦੇ ਕੋਲ ਕੋਈ ਰੀਅਲ ਨਾਤਾ ਇਨਸਪੀਰੇਸ਼ਨ ਹੈ ਤੇ ਨਾ ਹੀ ਗਾਈਡੈਂਸ ਹੈ ਤੁਸੀਂ ਇਮੇਜਿਨ ਕਲਪਨਾ ਕਰਕੇ ਦੇਖੋ ਕਿ ਹੁਣ ਇੱਕ ਆਈਪੀਐਸ ਅਫੀਸਰ ਉਸਦੇ ਨਾਲ ਜਾ ਕੇ ਉਸਦੇ ਸਕੂਲ ਦੇ ਵਿੱਚ ਉਸ ਨੂੰ ਗਾਈਡ ਕਰ ਰਿਹਾ ਉਸ ਨੂੰ ਇਨਸਪਾਇਰ ਇਨਸਪੀਰੇਸ਼ਨ ਹੋ ਰਹੀ ਹੈ ਉਹ ਬੱਚਾ ਉਸਦੀ ਵਰਦੀ ਤੋਂ ਦੇਖ ਰਿਹਾ ਉਸਦੇ ਮੋਢੇ ਤੇ ਲੱਗੇ ਸਟਾਰਿਆਂ ਤੋਂ ਦੇਖ ਰਿਹਾ ਉਸਦੇ ਮੋਢੇ ਤੇ ਲਿਖਿਆ ਆਈਪੀਐਸ ਤੋਂ ਦੇਖ ਰਿਹਾ ਕਿ ਮੈਂ ਵੀ ਇਹ ਬਣ ਸਕਦਾ ਐਦਾਂ ਹੀ ਤਰਨਤਾਰਨ ਦੀ ਕੋਈ ਬੱਚੀ ਬਹੁਤ ਸ਼ਾਨਦਾਰ ਹੈ ਸਾਇੰਸ ਦੇ ਵਿੱਚ ਪਰ ਉਸ ਨੂੰ ਉਹ ਉਸ ਨੂੰ ਪਤਾ ਹੀ ਨਹੀਂ ਆਈਆਈਟੀ ਹੁੰਦੀ ਕੀ ਹੈ ਦਸਵੀਂ ਦੇ ਵਿੱਚ ਬਹੁਤ ਸ਼ਾਨਦਾਰ ਨੰਬਰ ਆਇਆ ਹੈ ਮਾਤਾ ਪਿਤਾ ਉਹਨੂੰ ਹਟਾਣਾ ਚਾਹੁੰਦੇ ਅੱਗੇ ਪੜਾਉਣਾ ਨਹੀਂ ਚਾਹੁੰਦੇ ਤਾਂ ਕੋਈ ਯੰਗ ਆਈਐਸ ਲੜਕੀ ਜਾਂਦੀ ਹੈ ਉੱਥੇ ਤਉ ਉਸ ਬੱਚੀ ਨਾਲ ਬੈਠ ਕੇ ਗੱਲ ਕਰਦੀ ਹੈ ਕਿ ਉਹਨੂੰ ਕਹਿੰਦੀ ਹੈ ਕਿ ਆਪਾਂ IIT ਇਦਾਂ ਕਰ ਸਕਦੇ ਆ ਇਨਸਪੀਰੇਸ਼ਨ ਬਹੁਤ ਸਾਰੀ ਮਿਸਾਲ ਮੈਂ ਜਦੋਂ ਇਸ ਸਕੀਮ ਦੇ ਉਸੇ ਵਕਤ ਅਸੀਂ ਵਰਕ ਕਰ ਰਹੇ ਸੀ ਇਸ ਆਈਡੀਆ ਦੇ ਉੱਤੇ ਵਰਕ ਕਰ ਰਹੇ ਸੀ ਤਾਂ ਜੋ ਮੇਰੇ ਕੁਝ ਦੋਸਤ ਨੇ ਬਿਊਰੋਕ੍ਰੇਸੀ ਜਮਾ ਉਹਨਾਂ ਨੂੰ ਪੁੱਛਿਆ ਉਹਨਾਂ ਦੇ ਵਿੱਚੋਂ ਇੱਕ ਦੋਸਤ ਨੇ ਕਿਹਾ ਅਜੋ ਕਿਸੇ ਸਾਡੇ ਪੰਜਾਬ ਦੇ ਮੈਂ ਨਾਮ ਵੀ ਲੈ ਲੈਂਦਾ ਡੀਸੀ ਜਲੰਧਰ ਜਿਹੜੇ ਆ ਹਿਮਾਂਸ਼ੂ ਜੀ ਜਦੋਂ ਉਹਨਾਂ ਨਾਲ ਮੇਰੀ ਗੱਲ ਹੋਈ ਉਨੇ ਹੀ ਮੈਨੂੰ ਆਪਣੇ ਸਕੂਲ ਦੀ ਕਟਿੰਗ ਭੇਜੀ ਆਪਣੇ ਸਮੇ ਦੇ ਉਹ ਕਹਿੰਦੇ ਜਦੋਂ ਮੈਂ ਆਪਣੇ ਸਕੂਲ ਚ ਪੜਦਾ ਸੀ ਉੱਥੇ ਇੱਕ ਵਾਰੀ ਡੀਸੀ ਆਏ ਸੀ ਤੇ ਉਸ ਤੋਂ ਬਾਅਦ ਮੈਂ ਕਿਹਾ ਸੀ ਮੈਂ ਡੀਸੀ ਬੰਨਾ ਚਾਹੁੰਦਾ ਹਾਂ ਤੇ ਵਾਕਈ ਡੀਸੀ ਬਣੇ ਇਨਸਪੀਰੇਸ਼ਨ ਤੇ ਮੋਟੀਵੇਸ਼ਨ ਇੰਨਾ ਅਸਰ ਕਰਦੀ ਹੈ ਤਾਂ ਅਸੀਂ ਇਹ ਜਿਹੜੀ ਹੈ ਤੇ ਇਹ ਸਾਰੀ ਵੌਲੰਟੇਰੀਲੀ ਹੋਊਗੀ ਸਕੀਮ ਅਸੀਂ ਹੁਣੀ ਹੁਣੀ ਇਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਪੰਜਾਬ ਦੇ ਹਰ ਇੱਕ ਅਧਿਕਾਰੀ ਕੋਲੇ ਜਾਊਗਾ ਉਹ ਗੂਗਲ ਫਾਰਮ ਉਹ ਆਪਣੀ ਇੱਛਾ ਦੇ ਨਾਲ ਇਰਿਸਪੈਕਟਿਵ ਆਫ देयर ਪੋਸਟਿੰਗ ਇਰਰਸਪੈਕਟਿਵ ਆਫ देयर ਟਰਾਂਸਫਰਸ ਇਫ ਦਾ ਉਹਨਾਂ ਦੀ ਕਰੰਟ ਪੋਸਟਿੰਗ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਸਾਡੀ ਕੋਸ਼ਿਸ਼ ਇਹ ਅਸੀਂ ਟਾਈਮ ਸਿਲੈਕਟ ਸਕੂਲਸ ਖੋਲ ਰਹੇ ਹਾਂ ਕਿ ਉਹ ਸਕੂਲ ਜਿਹੜੇ ਸਾਡੇ ਅਜਨਾਲੇ ਦਾ ਸਕੂਲ ਸਾਡਾ ਮਾਨਸੇ ਦਾ ਸਕੂਲ ਅਬੋਹਰ ਦਾ ਸਕੂਲ ਤਰਨਤਾਰਨ ਦਾ ਸਕੂਲ ਅਸੀਂ ਉਹ ਸਕੂਲ ਖੋਲ ਰਹੇ ਤਾਂ ਕਿ ਉੱਥੋਂ ਜਾ ਕੇ ਚੇਂਜ ਆਵੇ ਉੱਥੋਂ ਦੇ ਬੱਚੇ ਜਿਹੜਾ ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਕਮੀ ਹੈ ਸਾਡੇ ਆਈਡਲਸ ਅਸੀਂ ਆਪਣੇ ਆਈਡਲਸ ਆਪਣੀ ਇਨਸਪੀਰੇਸ਼ਨ ਉਹ ਬਹੁਤ ਛੋਟੀ ਹੋ ਗਈ ਹੈ ਤਾਂ ਅਸੀਂ ਚਾਹਦੇ ਆਫੀਸਰਸ ਜਾ ਕੇ ਉਹਨਾਂ ਬੱਚਿਆਂ ਨਾਲ ਬੈਠਣ ਕੱਲੇ ਬੱਚਿਆਂ ਨਹੀਂ ਟੀਚਰਸ ਨੂੰ ਤੁਸੀਂ ਕਲਪਨਾ ਕਰਕੇ ਦੇਖੋ ਅਗਰ ਕੋਈ ਟੀਚਰ ਇਨੋਵੇਸ਼ਨ ਕਰਨਾ ਚਾਹ ਰਿਹਾ ਤੇ ਕਿਸੇ ਜ਼ਿਲ੍ਹੇ ਦਾ ਡੀਸੀ ਜਾ ਕੇ ਉਸ ਟੀਚਰ ਨੂੰ ਤਾਂ ਉਹਨੂੰ ਮਦਦ ਮਿਲ ਰਹੀ ਹੈ ਬਹੁਤ ਸਾਰੇ ਕੰਮ ਬਹੁਤ ਸਾਰੇ ਸਕੂਲਸ ਦੀ ਮਸਲੇ ਕਈ ਵਾਰੀ ਮੈਂ ਆਪ ਜਾ ਕੇ ਸਕੂਲਾਂ ਦੇਖਿਆ ਬਹੁਤ ਛੋਟੇ ਛੋਟੇ ਕੰਮ ਹੁੰਦੇ ਆ ਜੋ ਉਸ ਪਿੰਡ ਦੇ ਸਰਪੰਚ ਲੈਵਲ ਤੱਕ ਜੇ ਅਗਰ ਜੀ ਸ਼ਹਿਰ ਦਾ ਸਕੂਲ ਹੈ ਤਾਂ ایਓ ਲੈਵਲ ਤੱਕ ਆ ਕਮੇਟੀ ਦੇ ਪ੍ਰਧਾਨ ਲੈਵਲ ਤੱਕ ਉਹ ਸਕੂਲ ਦਾ ਕੰਮ ਹੋ ਸਕਦਾ ਪਰ ਸਕੂਲ ਵਾਲੇ ਟੀਚਰਸ ਵਿਚਾਰੇ ਲਿਖਦੇ ਰਹਿੰਦੇ ਕੋਈ ਸੁਣਦਾ ਹੀ ਨਹੀਂ ਨਾਓ ਦੇ ਵਿਲ ਹੈਵ ਐਨ ਓਪਰਚ्युनिटी ਕਿ ਸਿੱਧਾ ਇੱਕ ਆਈਐਸ ਆਰ ਆਈਪੀਐਸ ਅਫੀਸਰ ਜਾ ਰਿਹਾ ਉਹਦੇ ਫੋਨ ਤੇ ਛੋਟੇ ਮੋਟੇ ਸਾਰੇ ਕੰਮ ਵੀ ਹੋਣਗੇ ਬੱਚਿਆਂ ਨੂੰ ਇਨਸਪੀਰੇਸ਼ਨ ਵੀ ਮਿਲੂਗੀ ਟੀਚਰਸ ਨੂੰ ਪ੍ਰਿੰਸੀਪਲਸ ਨੂੰ ਤਾਂ ਹੀ ਅਸੀਂ ਇਸ ਦਾ ਨਾਮ ਮੈਂਟਰਸ਼ਿਪ ਰੱਖਿਆ ਕਿ ਕੋਈ ਉੱਥੇ ਜਾ ਕੇ ਇਹ ਨਹੀਂ ਆ ਕਿ ਉੱਥੇ ਜਾ ਕੇ ਉਹ ਅਧਿਕਾਰੀ ਬਣਨਗੇ ਨਹੀਂ ਇੱਥੇ ਕੋਈ ਵੀ ਅਧਿਕਾਰੀਆਂ ਵਾਲਾ ਰੋਲ ਨਹੀਂ ਹੈ ਇੱਥੇ ਇੱਕ ਦੋਸਤ ਤੇ ਇੱਕ ਗਾਈਡ ਤੇ ਇੱਕ ਮੈਂਟਰ ਉਹ ਦੋਸਤ ਉਹ ਗਾਈਡ ਉਹ ਮੈਂਟਰ ਤੇ ਮੋਟੀਵੇਟਰ ਉਹ ਬੱਚਿਆਂ ਲਈ ਵੀ ਹੈ ਸਕੂਲ ਸਟਾਫ ਲਈ ਵੀ ਹੈ ਉਹ ਬੱਚਿਆਂ ਦੇ ਪੇਰੈਂਟਸ ਲਈ ਵੀ ਹੈ ਬੱਚਿਆਂ ਦੇ ਪੇਰੈਂਟਸ ਨੂੰ ਵਿਸ਼ਵਾਸ ਆ ਰਿਹਾ ਕਿ ਅਸੀਂ ਇਸ ਜੇ ਸਕੂਲ ਦੇ ਵਿੱਚ ਸਾਡਾ ਬੱਚਾ ਪੜ ਰਿਹਾ ਉਸ ਨੂੰ ਇੱਕ ਆਈਐਸ ਅਧਿਕਾਰੀ ਮੋਨੀਟਰ ਕਰ ਰਿਹਾ ਤੇ ਜਿਹੜੇ ਜਿਹੜੇ ਆਈਸ ਆਫੀਸਰਸ ਆਈਪੀਐਸ ਆਫੀਸਰਸ ਯਾ ਅਦਰ ਆਫੀਸਰਸ ਇਸ ਦੇ ਵਿੱਚ ਸਕੂਲ ਸਪਲਾਈ ਕਰਨਗੇ ਮਿਨੀਮਮ 5 ਸਾਲ ਲਈ ਉਹਨਾਂ ਨੂੰ ਸਕੂਲ ਦੇ ਨਾਲ ਰਿਸ਼ਤਾ ਰੱਖਣਾ ਪੈਣਾ ਤੇ ਸਰਕਾਰ ਉਹ ਆਸ ਰੱਖਦੀ ਉਹਨੂੰ ਤੋਂ ਉਮੀਦ ਰੱਖਦੀ ਹੈ ਕਿ ਮਹੀਨੇ ਚ ਇੱਕ ਵਾਰੀ ਉਹ ਜ਼ਰੂਰ ਜਾਇਆ ਕਰਨ ਤੇ ਉਸ ਤੋਂ ਬਾਅਦ ਟਾਈਮ ਟਾਈਮ ਦੇ ਉੱਤੇ ਰਿਪੋਰਟਸ ਤੇ ਹਰ ਸਾਲ ਬਾਅਦ ਇੱਕ ਸਾਲਾਨਾ ਰਿਪੋਰਟ ਸਕੂਲ ਦੀਕ ਐਨੂਅਲ ਆਉਟਪੁੱਟ ਕਿ ਕੀ ਨਤੀਜਾ ਆਇਆ ਉਹ ਵੀ ਉਹ ਜਾਰੀ ਕਰਨਗੇ ਤੇ ਇਸ ਨੂੰ ਪ੍ਰੋਪਰਲੀ ਵਿੱਚ ਪ੍ਰੋਪਰ ਦੇ ਵਿੱਚ ਉਹ ਸਕੂਲ ਦੇ ਬਾਹਰ ਇੱਕ ਐਡਮਿਨਿਸਟ੍ਰੇਟਿਵ ਬੋਰਡ ਲੱਗ ਜਾਊਗਾ ਜਿਸ ਦੇ ਉੱਤੇ ਲਿਖਿਆ ਹੋਊਗਾ ਕਿ this school is mentored by this officer ਉਹਨਾਂ ਦਾ ਨਾਮ ਬਕਾਇਦਾ ਲਿਖਿਆ ਹੋਊ ਤਾਕਿ ਉਹਨਾਂ ਨੂੰ ਵੀ ਓਨਰਸ਼ਿਪ ਮਿਲੇ ਤੇ ਸਮਾਜ ਦੇ ਵਿੱਚ ਵੀ ਇੱਕ ਚੰਗਾ ਮੈਸੇਜ ਆਂਦਾ ਜਦੋਂ ਮੈਂ ਇਹ ਸਕੀਮ ਆਈ ਕੈਬਨਟ ਚਾਈਤਾ ਮੈਨੂੰ ਕਿਸੇ ਆਪਜੀ ਦੇ ਸਾਥੀ ਦਾ ਕਿਸੇ ਪੱਤਰ ਗੱਲ ਹੋਣਾ ਉਹ ਕਹਿੰਨੇ ਨੇ ਇਸ ਸਕੀਮ ਦਾ ਇੰਨਾ ਵਧੀਆ ਇਨੋ ਆਈਡੀਆ ਹੈ ਕਿ ਕੱਲੇ ਸਪੋਸ ਕਰੋ ਕਿਸੇ ਪਿੰਡ ਦਾ ਸਕੂਲ ਹੈ ਕਹਿੰਦੇ ਕੱਲੇ ਸਕੂਲ ਦੀ ਸਮੱਸਿਆ ਨਹੀਂ ਪਿੰਡ ਦੀ ਸਮੱਸਿਆ ਵੀ ਹੱਲ ਹੋ ਜਾਣੀ ਹੈ ਬਹੁਤ ਸਾਰੀ ਸਮੱਸਿਆਵਾਂ ਪਿੰਡ ਦੇ ਲੋਕ ਉੱਥੇ ਆ ਕੇ ਦੱਸਣਗੇ ਕਿ ਇਸ ਮਹੀਨੇ ਚਿੰਨੀ ਤਰੀਕਾਂ ਦੇ ਤਾਂ ਪਿੰਡ ਦੀਆਂ ਸਮੱਸਿਆਵਾਂ ਵੀ ਹੱਲ ਹੋ ਜਾਣਗੀਆਂ ਇਹ ਇੱਕ ਇੰਨਾ ਇਨੋਵੇਟਿਵ ਕੰਮ ਹੈ ਤੇ ਇਸ ਨੂੰ ਅਸੀਂ ਆ ਜਾਰੀ ਕੀਤਾ ਹੈ ਫਿਲਹਾਲ ਸ਼ੁਰੂਆਤ ਦੇ ਵਿੱਚ ਅਸੀਂ ਕੁਝ ਸਿਲੇਕਟਡ ਸਕੂਲਸ ਆਫ ਫੈਬੀਨੈਂਸ ਤੇ ਮੈਰੀਟੋਰੀਅ ਸਕੂਲ ਉਹ ਖੋਲ ਰਹੇ ਹਾਂ ਤੇ ਜਿਵੇਂ ਜਿਵੇਂ ਆਫੀਸਰਸ ਦਾ ਇੰਟਰਸਟ ਆਊਗਾ ਜਿੰਨੀ ਐਪਲੀਕੇਸ਼ਨ ਸਾਡੇ ਕੋਲ ਆਣ ਗਈਆਂ ਤੇ ਮੈਂ ਇਸ ਮੀਡੀਆ ਦੇ ਰਾਹੀਂ ਤੇ ਨਿੱਜੀ ਤੌਰ ਤੇ ਵੀ ਸਭ ਨੂੰ ਹੀ ਬੇਨਤੀ ਕਰਦਾ ਹਾਂ ਕਿ ਆਪਾਂ ਸ਼ਹਿਰ ਦੇ ਸਕੂਲਾਂ ਨਾਲੋਂ ਮੁਹਾਲੀ ਦੇ ਸਕੂਲਾਂ ਨਾਲੋਂ ਉਹ ਸਕੂਲ ਜਿੱਥੋਂ ਪੰਜਾਬ ਦਾ ਭਵਿੱਖ ਵਾਕਿਆ ਨੇ ਹੈ ਜਿੱਥੇ ਲੋੜ ਹੈ ਇੰਟਰਵੈਂਸ਼ਨ ਦੀ ਉਹਨਾਂ ਸਕੂਲਾਂ ਨੂੰ ਚੁਣਿਏ ਉਹਦੇ ਵਿੱਚ ਉਹਨਾਂ ਨੂੰ ਇਨਿਕ ਹੈ ਕਿ ਅਗਰ ਕੋਈ ਕਿਸੇ ਦਾ ਉੱਥੇ ਕੋਈ ਜਜ਼ਬਾਤੀ ਰਿਸ਼ਤਾ ਕੋਈ ਆਫੀਸਰ ਉਹ ਸਕੂਲ ਚ ਪੜਿਆ ਹੋਵੇ ਨੇ ਮਾਤਾ ਪਿਤਾ ਪੜਿਆ ਜਾਂ ਉਹਦੀ ਕੋਈ ਹੋਰ ਕਿਸੇ ਤਰੀਕੇ ਨਾਲ ਵੀ ਕੋਈ इमोशनल ਬੌਂਡਿੰਗ ਹੈ ਉਸ ਦੇ ਉੱਤੇ ਉਹਨੂੰ ਪ੍ਰੈਫਰੈਂਸ ਦਿੱਤੀ ਜਾਊਗੀ ਸ਼ੁਰੂਆਤ ਦੇ ਵਿੱਚ ਅਸੀਂ ਇਹ ਸਕੀਮ ਸਿਰਫ ਲਗਭਗ 80 ਸਕੂਲ ਖੋਲ ਰਹੇ ਹਾਂ ਤੇ ਜਿਵੇਂ ਜਿਵੇਂ ਆਫੀਸਰਸ ਤੋਂ ਵੱਧ ਤੋਂ ਵੱਧ ਇੰਟਰਸਟ ਆਊਗਾ ਅਸੀਂ ਇਸ ਨੂੰ ਇਸ ਸਕੀਮ ਨੂੰ ਹੋਰ ਅੱਗੇ ਖੋਲ੍ਹਾਂਗੇ ਇਸ ਤੋਂ ਬਾਅਦ ਅਸੀਂ ਇਸ ਸਕੀਮ ਨੂੰ ਬਾਕੀ ਅਧਿਕਾਰੀਆਂ ਲਈ ਬਾਕੀ ਅਧਿਕਾਰੀਆਂ ਤੋਂ ਬਾਅਦ ਜਿਹੜੇ ਅਦਰ ਰਜਿਸਟਰਡ ਆਫੀਸਰਸ ਨੇ ਜਿਵੇਂ ਸਿਵਲ ਸਰਜਨਸ ਨੇ ਐਕਸੀਅਨ ਸਨੇਵਾਕਵਕ ਮਕਮਿਆਂ ਦੇ ਚਾਹੇ ਪੀਐਸਪੀਸੀਐਲ ਦੇ ਹੋਣ ਪੀਡਬਲਯੂਡੀ ਦੇ ਹੋਣ ਅਦਰ ਜਿਹੜੇ ਆਫੀਸਰਸ ਅਸੀਂ ਉਹਨਾਂ ਨੂੰ ਵੀ ਖੋਲਾਂਗੇ ਤਾਂਕਿ ਜਿਹੜਾ ਹੈ ਇੱਕ ਆਪਣੀ ਜ਼ਿੰਮੇਵਾਰੀ ਤੋਂ ਹਟ ਕੇ ਉਹਨਾਂ ਨੂੰ ਵੀ ਲੱਗੇ ਤੇ ਜਿੰਨੇ ਆਫੀਸਰਸ ਇਸ ਦੇ ਵਿੱਚ ਚੰਗਾ ਕੰਮ ਕਰਨਗੇ ਉਹਨਾਂ ਨੂੰ ਸਮੇਂ-ਸਮੇਂ ਦੇ ਉੱਤੇ ਸਰਕਾਰ ਜਿਹੜਾ ਹੈ ਰੈਕੋਗਨਾਈਜ਼ ਕਰੂਗੀ ਮੈਨੂੰ ਪੂਰੀ ਉਮੀਦ ਇੱਥੇ ਦੇਸ਼ ਦੇ ਵਿੱਚ ਪਹਿਲਾ ਐਕਸਪੈਰੀਮੈਂਟ ਹੈ ਐਦਾਂ ਦਾ ਐਕਸਪੈਰੀਮੈਂਟ ਦੇਸ਼ ਕਦੀ ਵੀ ਨਹੀਂ ਕੀਤਾ ਗਿਆ ਦਿਸ ਇਜ਼ ਅ ਫਰਸਟ ਆਫ ਇਟਸ ਕਾਈਂਡ ਐਕਸਪੈਰੀਮੈਂਟ ਤੇ ਮੈਨੂੰ ਲੱਗਦਾ ਇਸ ਦੇ ਨਾਲ ਤੁਹਾਨੂੰ ਬਹੁਤ ਜਲਦੀ ਆਉਣ ਵਾਲੇ ਕੁਝ ਸਾਲਾਂ ਚ ਇੱਕ ਦੋ ਸਾਲਾਂ ਦੇ ਵਿੱਚ ਹੀ ਤੁਹਾਨੂੰ ਦਾ ਇੰਪੈਕਟ ਦਿਸੂਗਾ ਇਹਨਾਂ ਸਕੂਲਾਂ ਦੇ ਵਿੱਚੋਂ ਇਹ ਆਫੀਸਰਸ ਜਾ ਕੇ ਜੋ ਕਮਾਲ ਕਰਨਗੇ ਬੱਚਿਆਂ ਦੀ ਤੁਹਾਨੂੰ ਜਿਹੜੀ ਸਕਸੈਸ ਸਟੋਰੀਜ਼ ਸੁਣਨ ਨੂੰ ਮਿਲਣਗੀਆਂ ਬਹੁਤ ਬਹੁਤ ਧੰਨਵਾਦ ਜੀ